ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਲਓ ਜੀ, ਅੱਜ ਹੋ ਗਿਆ ਦੁਪਹਿਰ ਦਾ ਟਾਈਮ ਤੇ ਮਾਰਨਿੰਗ ਟਾਈਮ ਆਪਾਂ ਗਏ ਸੀ ਸਿਮਰਨ ਦੇ ਸਕੂਲ ਪੇਰੈਂਟਸ ਮੀਟਿੰਗ ਤੇ, ਤੇ ਉਸ ਤੋਂ ਬਾਅਦ ਆ ਕੇ ਇਹਨੂੰ ਰੋਟੀ ਪਾਣੀ ਖਾਧਾ ਪਹਿਲਾਂ ਦੁਪਹਿਰ ਦਾ, ਫਿਰ ਉਸ ਤੋਂ ਬਾਅਦ ਇਹਨੂੰ ਨਮਾਇਆ ਸਿਰ। ਹੁਣ ਇਹਦੇ ਵਾਲ ਆ ਜਿਹੜੇ ਸੁੱਕ ਰਹੇ ਨੇ, ਸੋਹਣੇ ਸੋਹਣੇ ਲੰਬੇ ਲੰਬੇ ਵਾਲ ਹੋ ਗਏ ਨੇ ਨਾ ਸਿਮਰ ਤੇਰੇ?
ਹਾਂ।
ਹਮ, ਕਾਫੀ ਲੰਬੇ ਹੋ ਗਏ ਨਾ। ਓਏ ਪਾਮੀ ਉੱਪਰ ਚੱਕ, ਵੱਡੇ ਵਾਲ ਹੋ ਗਏ। ਬਸ ਹੁਣ ਇਹਦੇ ਵਾਲ ਸੁੱਕ ਜਾਣਗੇ, ਫਿਰ ਆਪਾਂ ਇਹਦੇ ਵਾਲਾਂ 'ਚ ਲਗਾਉਂਦੇ ਹਾਂ ਤੇਲ। ਤੇ ਅੱਜ ਸ਼ਨੀਵਾਰ ਸੀ, ਸ਼ਨੀਵਾਰ ਕਰਕੇ ਇਹਨਾਂ ਦੇ ਸਕੂਲ ਫਿਰ ਪੇਰੈਂਟਸ ਮੀਟਿੰਗ ਸੀ ਤੇ ਫਿਰ ਇਹਦੇ ਐਗਜ਼ਾਮ ਹੋਏ ਸੀ, ਮੰਥਲੀ ਟੈਸਟ ਹੁੰਦੇ ਆ ਜਿਹੜੇ, ਉਸ ਕਰਕੇ ਆਪਾਂ ਫਿਰ ਸਕੂਲ ਗਏ। ਪਹਿਲਾਂ ਮਾਰਨਿੰਗ ਟਾਈਮ ਸਾਰੇ ਘਰ ਦੇ ਕੰਮ ਨਿਬੇੜ ਕੇ ਫਿਰ ਉਸ ਤੋਂ ਬਾਅਦ ਆ ਕੇ ਮੈਂ ਕਿਹਾ ਚਲੋ ਸਿਰ ਨਮਾ ਦਿੰਦੀ ਹਾਂ ਇਹਨੂੰ। ਫਿਰ ਕੱਲ੍ਹ ਨੂੰ ਸੰਡੇ ਆ ਤੇ ਸੰਡੇ ਮੈਂ ਕਿਹਾ ਚਲੋ ਵੀ ਸੰਡੇ ਨੂੰ ਆਪਾਂ ਹੋਰ ਕੋਈ ਕੰਮ ਨਿਕਲ ਆਉਂਦਾ ਫਿਰ ਉਹ ਹੋ ਜਾਂਦਾ ਵਾ, ਇਸ ਕਰਕੇ ਆਪਾਂ ਅੱਜ ਹੀ ਨਮਾ ਤਾ ਸਿਮਰ ਨੂੰ ਸਿਰ। ਤੇ ਹੁਣ ਮੇਰੇ ਪੁੱਤ ਦੇ ਵਾਲ ਆ ਜਿਹੜੇ ਸੁੱਕ ਜਾਣਗੇ। ਕੱਲ੍ਹ ਨੂੰ ਆਪਾਂ ਪੈਰੀ ਨੂੰ ਵੀ ਨਮਾਉਣਾ ਏ, ਕਿਉਂਕਿ ਹੁਣ ਧੁੱਪਾਂ ਵਧੀਆ ਪੈਣ ਲੱਗ ਗਈਆਂ ਤੇ ਹੁਣ ਇਸ ਟਾਈਮ ਧੁੱਪ ਸੋਹਣੀ ਪਈ ਹੋਈ ਆ।
ਮੈਂ ਪਾਣੀ ਦਾ ਨਾ ਕੁਛ ਹੋਰ ਰੱਖੂੰਗਾ।
ਕੀ ਰੱਖਣਾ ਪੈਰੀ ਦਾ?
ਅਖਬਾਰ ਤੇ ਲਿਖਵਾ ਦੂੰ ਮੈਂ।
ਅਖਬਾਰ 'ਚ ਲਿਖਵਾਉਣਾ? ਅੱਛਾ।
ਮੈਂ ਉਹਦਾ ਪਾੜੀ ਸਿੰਘ ਰੱਖ ਦੂੰ, ਪਾੜੀ ਸਿੰਘ।
ਪੈਰੀ, ਪੈਰੀ ਆ ਜਾ।
ਮੈਂ ਉਹਦਾ ਪਾੜੀ ਸਿੰਘ ਨਾਲ ਰੱਖੂੰਗਾ, ਪਾੜੀ ਸਿੰਘ।
ਪੈਰੀ ਸਿੰਘ, ਠੀਕ ਆ,
ਉਹਦਾ ਨਾਮ ਮੈਂ ਪਾੜੀ ਸਿੰਘ ਰੱਖ ਦੂੰ, ਪਾੜੀ ਦਾ ਨਾਮ ਪਾੜੀ ਸਿੰਘ
ਠੀਕ ਆ। ਕੱਲ੍ਹ ਧੁੱਪ ਨਾਲ ਸੁੱਕ ਜਾਣਗੇ, ਫਿਰ ਗਿੱਚੀ 'ਚ ਨਾ ਵਾਲ ਗਿੱਲੇ ਰਹਿ ਜਾਂਦੇ ਨੇ ਪੁੱਤ, ਫਿਰ ਵਾਲ ਸੁੱਕ ਜਾਣਗੇ, ਫਿਰ ਮੈਂ ਤੇਰੇ ਬਸ ਚਾਰ ਕੁ ਵਜੇ ਮੈਂ ਸਿਰ ਵਾਹ ਦੇਣਾ।
ਹੈ ਤੇ ਸਿਹਾੜੀ ਪੈਂਦਾ।
ਫਿਰ ਇੱਥੋਂ ਗਿੱਚੀ 'ਚੋਂ ਸੁਕਾਓ ਹੱਥ ਨਾਲ,
ਮੈਂ ਤਾਂ ਨਹੀਂ ਕਾੜ ਹੁੰਦੇ।
ਸੁਕਾ ਲਓ ਗਿੱਚੀ ਦੇ ਵਿੱਚੋਂ ਸੁਕਾ ਲਓ ਵਾਲ, ਫਿਰ ਸੁੱਕ ਜਾਣਗੇ, ਫਿਰ ਤੇਲ ਲਾ ਦੂੰਗੀ ਮੈਂ, ਠੀਕ ਹੈ ਨਾ?
ਪਾੜੀ ਦੇ ਤਾਂ ਬੜੀਆਂ ਰੂਆਂ ਪਈਆਂ ਪਈਆਂ ਨੇ ਉਹਦਾ।
ਹੂੰ ਹਾਂ, ਬਾਰੇ ਦੇ ਜੂਆਂ ਪੈ ਗਈਆਂ।
ਇੱਕ ਹੱਥ ਹੋ ਗਿਆ ਉਹਨੂੰ, ਇਹ
ਜੂਆਂ ਅੱਗੇ ਹੁੰਦੀਆਂ ਸੀ ਪਹਿਲਾਂ ਤੇ ਹੁਣ ਨਹੀਂ ਹੁੰਦੀਆਂ ਹੈਗੀਆਂ ਕਿਸੇ ਦੇ ਵੀ ਜੂਆਂ, ਕਿਉਂਕਿ ਹੁਣ ਸਫਾਈ ਕਾਫੀ ਰੱਖਣ ਲੱਗ ਗਏ ਲੋਕ। ਤੇ ਅੱਗੇ ਸੁਣੀਦਾ ਹੁੰਦਾ ਸੀ ਵੀ ਜੂਆਂ ਪਈਆਂ ਹੋਈਆਂ ਨੇ। ਪੈਰੀ ਦੇ ਬੇਟਾ ਜੂਆਂ ਨਹੀਂ ਹੈਗੀਆਂ, ਵੈਸੇ ਹੀ ਉਹਦੇ ਵਾਲ ਇੱਦਾਂ ਹੋਏ ਹੋਏ ਆ। ਤੇ ਕੱਲ੍ਹ ਨੂੰ ਇਹਨੂੰ ਵੀ ਨਮਾ ਦੇਣਾ ਆਪਾਂ ਨੇ, ਤੇ ਹੋ ਸਕਦਾ ਕੱਲ੍ਹ ਨੂੰ ਵੀ ਆਪਾਂ ਵੀਡੀਓ ਵਿੱਚ ਐਡਿਟ ਕਰਦੀ ਇਹਦੀ ਵੀ ਪੈਰੀ ਦੀ।
ਝੜੇ ਹੋਏ ਨੇ ਵਾਲ। ਪਾੜੀ ਦਾ ਵਾਲ ਝੜੇ ਹੋਏ ਨੇ।
ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਆਪਾਂ ਲੱਗੇ ਹੋਏ ਸੀ ਕੁੰਡੇ ਸੋਟੇ ਦੇ ਨਾਲ ਮੇਥੇ ਆ ਜਿਹੜੇ ਸਵੇਰ ਲਈ ਕੁੱਟਣ। ਤੇ ਵੈਸੇ ਤਾਂ ਪਹਿਲਾਂ ਆਪਾਂ ਗ੍ਰਾਈਂਡਰ ਦੇ ਨਾਲ ਵੀ ਗ੍ਰਾਈਂਡ ਕਰਕੇ ਪਾ ਲੈਂਦੇ ਸੀ, ਮੇਥੇ ਵਾਲੀਆਂ ਰੋਟੀਆਂ ਬਣਾ ਲੈਂਦੇ ਸੀ। ਤੇ ਇੱਕ ਦਿਨ ਮੈਂ ਕੁੰਡੇ ਸੋਟੇ ਨਾਲ ਕੁੱਟ ਕੇ ਬਣਾਏ ਸੀ ਮੇਥੇ ਵਾਲੀਆਂ ਰੋਟੀਆਂ, ਤੇ ਘਰਦਿਆਂ ਨੂੰ ਵਧੀਆ ਲੱਗੀਆਂ। ਤੇ ਹੁਣ ਉਹ ਕਹਿ ਦਿੰਦੇ ਨੇ ਰੋਜ਼ ਵੀ ਕੁੰਡੇ ਸੋਟੇ ਨਾਲ ਹੀ ਕੁੱਟ ਕੇ ਬਣਾਇਆ ਕਰੋ, ਵੀ ਇੱਦਾਂ ਪਹਿਲਾਂ ਵਾਲੇ ਟਾਈਮ 'ਚ ਕੁੰਡੇ ਸੋਟੇ ਦੇ ਵਿੱਚ ਹੀ ਕੁੱਟ ਕੇ ਹੈ ਨਾ, ਮਿਰਚਾਂ ਪਾ ਕੇ, ਨਮਕ ਪਾ ਕੇ, ਮੇਥੇ ਪਾ ਕੇ ਕੁੱਟ ਲੈਂਦੇ ਸੀ ਤੇ ਬਹੁਤ ਟੇਸਟੀ ਲੱਗਦੀਆਂ ਸੀ ਰੋਟੀਆਂ।
ਤੇ ਇਹ ਆਪਾਂ ਮੇਥੇ ਸਵੇਰੇ ਲਈ ਕੁੱਟ ਲਏ, ਕੁੱਟੇ ਆ, ਤੇ ਸੰਡੇ ਆ ਕੱਲ੍ਹ ਨੂੰ, ਤੇ ਸੰਡੇ ਕਰਕੇ ਆਪਾਂ ਮੇਥੇ ਵਾਲੀ ਰੋਟੀ ਜਿਹੜੀ ਬਣਾ ਲਾਂਗੇ। ਤੇ ਮੈਂ ਕਿਹਾ ਚਲੋ ਰਾਤ ਨੂੰ ਕੁੱਟ ਕੇ ਰੱਖ ਲੈਂਦੇ ਹਾਂ, ਫਿਰ ਸਵੇਰ ਵੇਲੇ ਇੱਦਾਂ ਹੁੰਦਾ ਵਾ ਵੀ ਬਸ ਜਲਦੀ ਜਲਦੀ ਰੋਟੀ ਬਣਾ ਲਓ, ਕਿਉਂਕਿ ਸਵੇਰੇ ਜਲਦੀ ਸਾਝਰੇ ਰੋਟੀ ਬਣਦੀ ਆ ਆਪਣੇ, ਇਸ ਕਰਕੇ ਆਪਾਂ ਫਿਰ ਰਾਤ ਨੂੰ ਕੁੱਟ ਕੇ ਰੱਖ ਲੈਂਦੇ ਹੁੰਦੇ ਹਾਂ। ਲੋ ਜੀ, ਉੱਥੇ ਆਪਾਂ ਮੇਥੇ ਆ ਜਿਹੜੇ ਕੁੱਟ ਕੇ ਰੱਖ ਲਏ ਨੇ ਸਵੇਰ ਵਾਸਤੇ, ਤੇ ਸਵੇਰੇ ਮੇਥੇ ਵਾਲੀ ਰੋਟੀ ਬਣਾ ਲਾਂਗੇ। ਤੇ ਇੱਧਰ ਸਾਗ ਆ ਜਿਹੜਾ ਉਹਨੂੰ ਤੜਕਾ ਲਗਾਇਆ ਹੋਇਆ ਵਾ, ਉਹ ਵੀ ਆਪਾਂ ਪਿਆ ਵਾ। ਤੇ ਇੱਥੇ ਮੈਂ ਨਾਲ ਹੀ ਆਲੂ ਤੇ ਮੂੰਗਰੇ ਦੀ ਸਬਜ਼ੀ ਆ ਜਿਹੜੀ ਉਹ ਬਣਾ ਕੇ ਰੱਖ ਲਈ ਆ। ਬਹੁਤ ਟੇਸਟੀ ਲੱਗਦੀ ਹੈ ਜੀ ਮੂੰਗਰਿਆਂ ਦੀ ਸਬਜ਼ੀ। ਤੇ ਦੇਖੋ ਤੁਸੀਂ ਮੂੰਗਰੇ ਤੇ ਆਲੂ, ਥੋੜ੍ਹੇ ਆਲੂ ਆਪਾਂ ਵੱਧ ਹੀ ਰੱਖਿਆ। ਫਿਰ ਸਿਮਰਨ ਕਹਿੰਦਾ ਮੰਮਾ ਵੀ ਮੈਨੂੰ ਭੂਕਣਾ ਬਣਾ ਕੇ ਦੇ ਦਿਓ ਆਲੂ ਪਾ ਕੇ ਵਿੱਚ, ਤੇ ਇਹ ਆਪਣੀ ਬਣੀ ਪਈ ਆ। ਲਓ ਜੀ, ਬਸ ਹੁਣ ਰੋਟੀ ਦਾ ਆ ਇਕੱਲਾ, ਰੋਟੀ ਰਹਿ ਗਈ ਆਪਣੀ, ਉਹ ਆਪਾਂ ਬਣਾ ਲਾਂਗੇ। ਹਲੇ ਬਹੁਤ ਟਾਈਮ ਪਿਆ ਰੋਟੀ ਦੇ ਵਿੱਚ, ਟਾਈਮ ਇੱਥੇ ਛੇ ਵੱਜ ਗਏ ਨੇ। ਤੇ ਰੋਟੀ ਪਾਣੀ ਦਾ ਬਸ ਆਪਣਾ ਸਬਜ਼ੀ ਬਣ ਗਈ ਆ ਬਸ ਹੁਣ, ਤੇ ਰੋਟੀ ਰਹਿ ਗਈ ਆ ਇਕੱਲੀ, ਉਹ ਆਪਾਂ ਹਲੇ ਰੁੱਕ ਕੇ ਬਣਾਵਾਂਗੇ ਸੱਤ ਕੁ ਵਜੇ, ਸਾਢੇ ਕੁ ਛੇ ਵਜੇ, ਤੇ ਨਾਲ ਦੀ ਨਾਲ ਫਿਰ ਖਾ ਲੈਂਦੇ ਆ। ਤੇ ਬਾਕੀ ਇੱਥੇ ਭਾਂਡੇ ਵਗੈਰਾ ਆਪਾਂ ਸਾਰੇ ਮਾਂਜ ਕੇ ਰੱਖ ਦਿੱਤੇ ਨੇ, ਤੇ ਇਹ ਦੁੱਧ ਵਾਲੇ ਭਾਂਡੇ ਵਗੈਰਾ ਹੋ ਜਾਂਦੇ ਆ, ਇਹ ਆਪਾਂ ਕਲੀਨ ਕਰ ਦਿੱਤੇ ਨੇ। ਦੁੱਧ ਵਾਲੇ ਭਾਂਡੇ ਸਰਦੀਆਂ ਵਿੱਚ ਆ ਜਿਹੜੇ ਫਿਰ ਗਰਮ ਪਾਣੀ ਨਾਲ ਹੀ ਮਾਂਜਣੇ ਪੈਂਦੇ ਆ, ਨਹੀਂ ਤਾਂ ਫਿਰ ਥੰਧਿਆਈ ਜਿਹੀ ਨਹੀਂ ਲਹਿੰਦੀ ਹੈਗੀ, ਮਲਾਈ ਵਗੈਰਾ ਲੱਗੀ ਹੁੰਦੀ ਆ ਦੁੱਧ ਦੇ ਨਾਲ ਤੇ ਭਾਂਡਿਆਂ ਦੇ ਨਾਲ। ਤੇ ਇਹ ਆਪਾਂ ਮਾਂਜ ਕੇ ਰੱਖ ਦਿੱਤੇ। ਤੇ ਉੱਧਰ ਆਪਾਂ ਸਿਮਰਨ ਦਾ ਸਿਰ ਵੀ ਜਿਹੜਾ ਵਾਹਤਾ ਸੀ, ਤੇ ਵਾਹ ਕੇ ਸਿਰ ਉਹਨੂੰ ਹੁਣ ਟੀ ਵੀ ਦੇਖਣ ਲੱਗਿਆ ਹੋਇਆ। ਦਿਖਾਉਣੀ ਆ ਤੁਹਾਨੂੰ ਮੈਂ, ਬੈਠਾ ਉਹ ਟੀ ਵੀ ਦੇਖਦਾ ਵਾ।
आपको उनकी बात सुननी चाहिए।
ਦੇਖੋ ਇੱਧਰ ਜੁੱਤੀਆਂ ਵੀ ਉੱਪਰ ਰੱਖੀਆਂ ਹੋਈਆਂ ਨੇ, ਆਰਾਮ ਦੇ ਨਾਲ ਦੌਣਾਂ ਦੇ ਉੱਤੇ ਬੈਠਾ ਟੀ ਵੀ ਦੇਖਦਾ ਵਾ, ਕੋਈ ਫਿਕਰ ਨਹੀਂ ਹੈਗਾ ਵੀ ਮੰਮਾ ਖੜੇ ਨੇ ਕੋਲ। ਹਾਂਜੀ, ਜੁੱਤੀਆਂ ਉੱਪਰ ਵੀਡੀਓ ਦੇ ਵਿੱਚ ਆਰਾਮ ਨਾਲ ਟੀਵੀ 'ਚ ਇੰਨੀ ਨਿਗਾਹ ਗੜੋਈ ਹੋਈ ਨੇ। ਉੱਥੇ ਬੈਠੋ ਬੈਠੋ ਦੂਸਰੇ ਮੰਜੇ ਤੇ ਬਹਿ ਜਾਓ,
आपका सर्फबोर्ड यहाँ है।
ਬੂਟ ਕੱਢ ਕੇ ਉੱਪਰ ਬਹਿ ਜਾਓ ਆਰਾਮ ਦੇ ਨਾਲ।
हमने कहा
ਲੈ ਲਓ ਜੀ, ਠੰਡ ਹੋ ਗਈ, ਇਹਦਾ ਸਿਰ ਆਪਾਂ ਵਾਹਤਾ ਸੀ, ਵਾਹ ਕੇ ਜੂੜਾ ਕਰਤਾ ਸੀ।
बस मैप का।
ਤੇ ਚਲੋ ਜੀ, ਹੁਣ ਇਹ ਇੰਜੋਏ ਕਰੂਗਾ ਆਪਦਾ ਟੀਵੀ। ਤੇ ਸ਼ਾਮ ਦਾ ਹੁਣ ਬੱਦਲਬਾਈ ਜੀ ਵਾਂਗੂ ਹੋਇਆ ਪਿਆ ਵਾ। ਹੁਣ ਦਿਨ ਵੈਸੇ ਖੜਾ ਹੁੰਦਾ ਵਾ, ਤੇ ਦਿਨ ਖੜਾ ਕਰਕੇ ਫਿਰ ਲੇਟ ਹੀ ਛਿਪਦਾ ਵਾ ਹੁਣ ਸੂਰਜ।
ਲਓ ਜੀ, ਇੱਥੇ ਸਵੇਰ ਦਾ ਟਾਈਮ ਹੋ ਗਿਆ ਸੀ ਤੇ ਆਪਾਂ ਲੱਗੇ ਸੀ ਹੁਣ ਰੋਟੀ ਬਣਾਉਣ ਮੇਥੇ ਵਾਲੀਆਂ। ਤੇ ਇੱਥੇ ਰਾਤ ਦਹੀਂ ਲਾਇਆ ਸੀ ਆਪਾਂ ਤੇ ਬਹੁਤ ਵਧੀਆ ਗਾੜਾ ਜਿਹੜਾ ਦਹੀਂ ਆ ਜੰਮਿਆ ਸੀ ਆਪਣਾ। ਤੇ ਲਓ ਜੀ, ਦੇਖੋ ਤੁਸੀਂ ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਤੇ ਜੋ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਉਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਵਧੀਆ ਲੱਗੀ ਹੁੰਦੀ ਹੈ ਜੀ। ਤੇ ਲੋ ਜੀ, ਇੱਥੇ ਆਪਾਂ ਆਟਾ ਵਗੈਰਾ ਗੁੰਨ ਕੇ ਤੇ ਰੱਖ ਲਿਆ ਸੀ ਤੇ ਰੋਟੀ ਬਣਾਉਣ ਲੱਗ ਗਏ ਸੀ ਸਵੇਰ ਦੀ। ਤੇ ਉਸ ਤੋਂ ਬਾਅਦ ਅੱਜ ਆਪਾਂ ਜਾਣਾ ਸੀ ਜੀ ਆਪਾਂ ਸੌਦੇ ਵਗੈਰਾ ਲੈਣ, ਤੇ ਉਸ ਦੀ ਵੀਡੀਓ ਮੈਂ ਅੱਗੇ ਸ਼ੇਅਰ ਕੀਤੀ ਹੋਈ ਆ। ਤੇ ਲੋ ਜੀ, ਇੱਥੇ ਆਪਣੀ ਰੋਟੀ ਵਗੈਰਾ ਬਣੀ ਜਾ ਰਹੀ ਆ ਤੇ ਨਾਲ ਦੀ ਨਾਲ ਸਾਰੇ ਖਾਈ ਜਾ ਰਹੇ ਨੇ। ਸਾਰੇ ਭੈਣ ਭਰਾ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ, ਬਹੁਤ ਬਹੁਤ ਧੰਨਵਾਦ ਆ ਜੀ ਸਾਰੀਆਂ ਭੈਣਾਂ ਦਾ। ਤੇ ਇਸੇ ਤਰ੍ਹਾਂ ਸਪੋਰਟ ਆ ਜਿਹੜੀ ਬਣਾਈ ਰੱਖਿਓ ਇੱਕ ਦੂਸਰੇ ਦੀ। ਲੋ ਜੀ, ਇੱਥੇ ਆਪਾਂ ਆ ਗਏ ਸੀ ਸੌਦੇ ਵਗੈਰਾ ਲੈਣ ਆਧਾਰ ਵਾਲਿਆਂ ਦੇ। ਤੇ ਇੱਥੇ ਇਹਦੇ ਪਾਪਾ ਤੇ ਸਿਮਰਨ ਲੱਗੇ ਹੋਏ ਸੀ ਟਰੋਲੀ ਦੇ ਵਿੱਚ ਸਮਾਨ ਪਾਉਣ। ਸਿਮਰਨ ਅੱਜ ਪਹਿਲੀ ਵਾਰ ਆਇਆ ਸਾਡੇ ਨਾਲ ਸੌਦੇ ਲੈਣ, ਤੇ ਅੱਗੇ ਮੈਂ ਹੀ ਹੁੰਦੀ ਹਾਂ ਇਹਦੇ ਪਾਪਾ ਦੇ ਨਾਲ। ਤੇ ਅੱਜ ਇਹਨੇ ਮੇਰੀ ਜ਼ਿੰਮੇਵਾਰੀ ਸਾਂਭੀ ਹੋਈ ਆ, ਸੌਦੇ ਵਗੈਰਾ ਵਾਲੀ ਟਰੋਲੀ ਲੈ ਕੇ ਅੱਗੇ ਅੱਗੇ ਚੱਲ ਚੱਲੀ ਜਾ ਰਹੀ ਆ ਸੌਦੇ ਰਖਾ ਕੇ, ਨਹੀਂ ਤਾਂ ਇਹ ਫਿਰ ਮੈਨੂੰ ਫੜਨੀ ਪੈਂਦੀ ਆ। ਅੱਜ ਮੈਂ ਆਰਾਮ ਦੇ ਨਾਲ ਆ ਜਿਹੜੇ ਸਾਰੇ ਸੌਦੇ ਵਿੱਚ ਰੱਖੀ ਗਈ ਆ ਇਹਦੇ, ਤੇ ਆਰਾਮ ਨਾਲ ਇਹ ਆਪਣਾ ਟਰੋਲੀ ਲੈ ਕੇ ਅੱਗੇ ਅੱਗੇ ਚੱਲੀ ਗਿਆ। ਸਾਰਿਆਂ ਨਾਲੋਂ ਪਹਿਲਾਂ ਇਹ ਆਪਣੇ ਜਿਹੜੀਆਂ ਚੀਜ਼ੀਆਂ ਖਾਣ ਵਾਲੀਆਂ ਹੁੰਦੀਆਂ ਨੇ ਬੱਚਿਆਂ ਦੇ ਖਾਣ ਵਾਲੀਆਂ, ਉਸ ਦੇ ਵਿੱਚ ਹੀ ਆਇਆ ਆ। ਤੇ ਦੇਖੋ ਤੁਸੀਂ ਕਿਵੇਂ ਮਸਤੀ ਕਰਨ ਲੱਗੇ ਆ ਇਹਦੇ ਉੱਤੇ ਚੜ੍ਹ ਕੇ। ਪਹਿਲਾਂ ਇਹਨੇ ਆਪਣੇ ਖਾਣ ਲਈ ਲੇਜ਼ ਵਗੈਰਾ ਚੱਕੀ ਆ ਤੇ ਹੋਰ ਕੋਈ ਚੀਜ਼ ਨਹੀਂ ਚੱਕੀ, ਪਹਿਲਾਂ ਲੇਜ਼ ਚੱਕੀ ਖਾਣ ਲਈ। ਤੇ ਲਓ ਜੀ, ਇੱਥੇ ਇਹਦੇ ਪਾਪਾ ਨੇ ਮੱਕੀ ਦੇ ਆਟੇ ਦੀ ਥੈਲੀ ਲਿਆਂਦੀ ਤੇ ਆਪਾਂ ਪੰਜ ਕਿਲੋ ਆਟਾ ਲਿਆਉਂਦੇ ਹੁੰਦੇ ਮੱਕੀ ਦਾ, ਮਹੀਨਾ ਆਪਣਾ ਵਧੀਆ ਸਰ ਜਾਂਦਾ ਏ। ਤੇ ਆਪਾਂ ਮਹੀਨੇ 'ਚ ਇੱਕ ਵਾਰੀ ਹੀ ਜਿਹੜੀ ਸੌਦੇ ਲੈਂਦੇ ਹਾਂ, ਵਾਰ-ਵਾਰ ਆਪਾਂ ਫਿਰ ਦੁਕਾਨਾਂ 'ਤੇ ਨਹੀਂ ਜਾਂਦੇ ਹੈਗੇ। ਤੇ ਇੱਕ ਵਾਰ ਲੈ ਲਈ ਬਰਕਤ ਰਹਿੰਦੀ ਹੈ ਜੀ ਸਾਰੇ ਇੱਕ ਚੀਜ਼ ਦੇ ਵਿੱਚ। ਹਰ ਮਹੀਨੇ ਬਾਅਦ 'ਚੋਂ ਆਪਾਂ ਜਿਹੜੀ ਸੌਦੇ ਵਗੈਰਾ ਲੈਂਦੇ ਹਾਂ। ਬਹੁਤ ਵਧੀਆ ਇੱਥੇ ਇਹਨਾਂ ਦੇ ਹਰ ਇੱਕ ਚੀਜ਼ ਦਾ ਰੀਜ਼ਨੇਬਲ ਪ੍ਰਾਈਸ ਸੀ ਤੇ ਹਰ ਇੱਕ ਚੀਜ਼ ਬਹੁਤ ਵਧੀਆ ਸੀ। ਤੇ ਆਪਾਂ ਇੱਥੋਂ ਹੀ ਲੈਂਦੇ ਹੁੰਦੇ ਹਾਂ ਸੌ ਸੌਦੇ। ਪਹਿਲਾਂ ਡੀ ਮਾਰਟ ਲੈਂਦੇ ਹੁੰਦੇ ਸੀ ਆਪਾਂ, ਤੇ ਹੁਣ ਇਸ ਵਾਰ ਆਪਾਂ ਆਧਾਰ ਵਾਲਿਆਂ ਦੇ ਗਏ ਸੀ ਜੀ ਸੌਦੇ ਲੈਣ। ਤੇ ਲਓ ਜੀ, ਇੱਥੇ ਦੂਸਰਾ ਸੈਕਸ਼ਨ ਆ ਗਿਆ ਜੀ, ਭਾਂਡੇ ਵਗੈਰਾ, ਸਾਬਣ ਵਾਲਾ ਸਾਰਾ A to Z ਸਮਾਨ ਇਹਨਾਂ ਕੋਲੇ, ਹਰ ਇੱਕ ਚੀਜ਼ ਆ ਜਿਹੜੀ ਅਵੇਲੇਬਲ ਆ। ਜਿੰਨੀ ਵੀ ਆਪਾਂ ਨੂੰ ਕਿਚਨ ਦੇ ਵਿੱਚ ਚਾਹੀਦੀ ਹੁੰਦੀ ਆ, ਸਫਾਈ ਲਈ ਚਾਹੀਦੀ ਹੁੰਦੀ ਆ, ਹਰ ਇੱਕ ਚੀਜ਼ ਅਵੇਲੇਬਲ ਹੁੰਦੀ ਹੈ ਜੀ ਇੱਥੇ। ਆਹ ਸ਼ੂ ਰੱਖਣ ਵਾਲਾ ਰੈਂਕ ਸੀ ਜੀ ਅਤੇ ਬਹੁਤ ਵਧੀਆ ਲੱਗਿਆ ਜੀ ਇਹ ਵੀ ਮੈਨੂੰ। ਅਤੇ ਪਰ ਆਪਣੇ ਘਰ ਹੈਗਾ ਇਹ, ਕਿਉਂਕਿ ਮੈਂ ਐਮਾਜ਼ੋਨ ਤੋਂ ਮੰਗਵਾਇਆ ਸੀ। ਅਤੇ ਇੱਥੇ ਵੀ ਬਹੁਤ ਸੋਹਣੇ ਪਏ ਸੀ ਪੋਚੇ ਵਗੈਰਾ ਵੀ, ਪਲਾਸਟਿਕ ਦਾ ਸਮਾਨ ਵਗੈਰਾ ਸਾਰਾ ਕੁਛ, ਦਾਲਾਂ ਵਗੈਰਾ ਬਹੁਤ ਵਧੀਆ ਸੀ ਇਹਨਾਂ ਦੇ। ਅਤੇ ਲੋ ਜੀ, ਤੁਸੀਂ ਵੀਡੀਓ ਨੂੰ ਇੰਜੋਏ ਕਰੋ ਅਤੇ ਆਪਾਂ ਜੀ ਮਿਲਦੇ ਹਾਂ ਹੁਣ ਕਿਸੇ ਹੋਰ ਵੀਡੀਓ ਦੇ ਨਾਲ ਤੁਹਾਨੂੰ। ਤਦ ਤੱਕ ਲਈ ਜੀ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।